ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਆਮ ਆਦਮੀ ਪਾਰਟੀ ਦੇ ਮੌਜੂਦਾ ਮੰਤਰੀ ਦਾ ਪਿਆ ਆਪਸ ਵਿੱਚ ਪੇਚਾ। ਇੱਕ ਪਾਸੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਕੱਲ੍ਹ 1600 ਕਰੋੜ ਰੁਪਏ ਦਾ ਪੈਕੇਜ ਹੜ੍ਹ ਪੀੜਤ ਹਲਕਿਆਂ ਨੂੰ ਦਿੱਤਾ ਗਿਆ। ਹਾਲਾਂਕਿ ਉੱਥੇ ਇਹ ਵੀ ਗੱਲ ਹੋਈ ਕਿ ਆਮ ਆਦਮੀ ਪਾਰਟੀ ਨੇ 2023 ਦੇ ਫਲੱਡ ਦੇ ਵਿੱਚ ਜਿਹੜੇ ਪੈਸੇ ਆਏ ਸੀ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ, ਉਹ ਪੰਜਾਬ ਦੇ ਕਿਸਾਨਾਂ ਨੂੰ ਨਹੀਂ ਮਿਲੇ। ਇਹ ਗੱਲ ਸੁਨੀਲ ਕੁਮਾਰ ਜਾਖੜ, ਅਸ਼ਵਨੀ ਸ਼ਰਮਾ ਅਤੇ ਰਵਨੀਤ ਬਿੱਟੂ ਨੇ ਕਹੀ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਕਿੰਨੇ ਧੋਖੇਬਾਜ਼ ਨੇ। 2023 ਵਿੱਚ ਜਦੋਂ ਹੜ੍ਹਾਂ ਦੇ ਪਾਣੀ ਆਏ ਸੀ ਅਤੇ ਪਾਣੀ ਦੇ ਨਾਲ ਜਿਹੜੀ ਫਸਲ ਪ੍ਰਭਾਵਿਤ ਹੋਈ ਸੀ, ਮੁਆਵਜ਼ਾ ਦਿੱਤਾ ਗਿਆ ਸੀ ਸੈਂਟਰ ਸਰਕਾਰ ਵੱਲੋਂ, ਲੇਕਿਨ 1 ਰੁਪਈਆ ਵੀ ਕਿਸਾਨਾਂ ਦੇ ਖਾਤੇ ਵਿੱਚ ਟ੍ਰਾਂਸਫਰ ਨਹੀਂ ਕੀਤਾ ਗਿਆ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਅਤੇ ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ। ਤੇ ਦੂਸਰੇ ਪਾਸੇ 1600 ਕਰੋੜ ਰੁਪਏ ਦਾ ਕੱਲ੍ਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਐਲਾਨ ਕੀਤਾ। ਉਹਨਾਂ ਕਿਹਾ ਕਿ ਅਸੀਂ ਸਰਵੇ ਕਰ ਲਿਆ ਹੈ, ਸਰਵੇ ਦੇ ਵਿੱਚ ਸਾਨੂੰ ਜਿਹੜਾ ਕੁਝ ਜਾਇਜ਼ ਲੱਗਿਆ, ਅਸੀਂ ਉਹਦੇ ਹਿਸਾਬ ਦੇ ਨਾਲ 1600 ਕਰੋੜ ਰੁਪਏ ਪੰਜਾਬ ਨੂੰ ਫਲੱਡ ਦਾ ਜਿਹੜਾ ਰਿਲੀਫ ਫੰਡ ਜਿਹੜਾ ਹੈ ਦੇ ਕੇ ਜਾ ਰਹੇ ਹਾਂ। ਤੇ ਦੂਸਰੇ ਪਾਸੇ ਜਦੋਂ ਮੰਤਰੀ ਕਹਿੰਦੇ ਕਿ ਇਹ ਫੰਡ ਥੋੜ੍ਹਾ ਹੈ, ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਟੁੱਟ ਕੇ ਪੈ ਗਏ। ਪਹਿਲਾਂ ਆਪਾਂ ਖੁਦ ਮੁੰਡਿਆਂ ਦੀ ਗੱਲਬਾਤ ਸੁਣਦੇ ਹਾਂ।
ਤੇ ਮੈਂ ਕਿਹਾ, ਪੀਐਮ ਸਾਹਿਬ, एक रिक्वेस्ट है कि 60,000 करोड़ रुपया आपने पंजाब का देना है, तो 1600 करोड़ रुपया आप बहुत कम लेके जा रहे हो। कहते, आपको क्या हिंदी आती है? हिंदी में मैंने बोल तो दिया 1600 करोड़। तो मैं कहा, सर, हिंदी भी मुझे आती है, लेकिन आपने 1600 करोड़ रुपया कम दिया है ये। तो इतना तो आप अफगानिस्तान में भी जाके देख रहे होगे। नहीं, आपको हिंदी आती है क्या? 1600 दे दिया। तो मैंने फिर बोला कि सर, ये पंजाब के साथ पंजाब का अपमान करके जा रहे हो आप, आप थोड़ा दे रहे हो। ਚੀਫ ਸੈਕਟਰੀ ਸਾਹਿਬ ਵੱਲੋਂ, ਕੈਪਸੂਲ ਸਾਹਿਬ ਵੱਲੋਂ ਪੂਰੇ ਡਿਟੇਲ ਦੇ ਵਿੱਚ ਜਿਵੇਂ ਜਿੰਨਾ ਜਿੰਨਾ ਸਾਡੇ ਕਿਸਾਨ ਭਰਾਵਾਂ ਦਾ ਨੁਕਸਾਨ ਹੋਇਆ, ਚਾਹੇ ਡੰਗਰਾਂ ਦਾ ਨੁਕਸਾਨ ਹੋਇਆ, ਜਿੰਨੀਆਂ ਜਾਨਾਂ ਚਲੀਆਂ ਗਈਆਂ, ਪੂਰੇ ਪੰਜਾਬ ਦਾ ਪੂਰੇ ਵਿਸਤਾਰ ਨਾਲ ਉਹਨਾਂ ਨੂੰ ਜਦੋਂ ਦੱਸਿਆ ਗਿਆ, ਸੋ ਉਸ ਦੱਸਣ ਤੋਂ ਬਾਅਦ ਉਹਨਾਂ ਨੇ ਅਨਾਉਂਸ ਕੀਤਾ कि एक 1600 करोड़ रुपया हम इस रिलीफ फंड में दे रहे हैं। तो मैंने खड़ा होकर बोला कि मैं कहा, पीएम साहब, एक रिक्वेस्ट है कि 60,000 करोड़ रुपया आपने पंजाब का देना है, तो 1600 करोड़ रुपया आप बहुत कम लेके जा रहे हो। इसमें हमारे पंजाब की किसान भाइयों की जो नुकसान हुआ वो ज़्यादा आपने खुद देखा है, सारा नुकसान भी देखा है डिटेल में, कैप्टन साहब ने आपको बताया। तो कहते हैं आपको क्या हिंदी आती है? हिंदी में मैंने बोल तो दिया 1600 करोड़। तो मैं कहा सर, हिंदी भी मुझे आती है, लेकिन आपने 1600 करोड़ रुपया कम दिया है ये। तो इतना तो आप अफगानिस्तान में भी जाके देख लोगे। तो पंजाब को क्या एक
ਇਹ ਨੇ ਹਰਦੀਪ ਸਿੰਘ ਮੁੰਡੀਆਂ, ਜੋ ਮੰਤਰੀ ਨੇ, ਉਹਨਾਂ ਦੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਬਹਿਸਬਾਜ਼ੀ ਹੋਈ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ, ਸਮੁੱਚੀ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਵੱਲੋਂ ਰੌਲਾ ਪਾਇਆ ਜਾ ਰਿਹਾ ਹੈ ਕਿ 60,000 ਕਰੋੜ ਰੁਪਏ ਪੰਜਾਬ ਦਾ ਬੈਲੈਂਸ ਪੈਂਡਿੰਗ ਹੈ ਸੈਂਟਰ ਸਰਕਾਰ ਦੇ ਕੋਲ। ਜੇਕਰ ਉਹ 60,000 ਕਰੋੜ ਰੁਪਏ ਦੇ ਦਿੰਦੀ ਹੈ ਤਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਵਾਅਦਾ ਕੀਤਾ ਸੀ ਕਿ 50,000 ਪ੍ਰਤੀ ਏਕੜ ਦੇ ਹਿਸਾਬ ਦੇ ਨਾਲ ਪੰਜਾਬ ਦੇ ਕਿਸਾਨਾਂ ਨੂੰ ਮੁਆਵਜ਼ਾ ਦਿੱਤਾ ਜਾਵੇਗਾ। ਇਧਰ ਮੁੰਡੀਆਂ, ਜੋ ਆਮ ਆਦਮੀ ਪਾਰਟੀ ਦੇ ਮੰਤਰੀ ਨੇ, ਉਹਨਾਂ ਦੀ ਅਤੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਨਾਲ ਬਹਿਸਬਾਜ਼ੀ ਹੋਈ, ਖਾਸ ਕਰਕੇ 1600 ਕਰੋੜ ਰੁਪਏ ਨੂੰ ਲੈ ਕੇ। ਲੇਕਿਨ ਇੱਥੇ ਇਹ ਵੀ ਗੱਲ ਵੇਖਣ ਯੋਗ ਹੈ ਕਿ 2023 ਦੀਆਂ ਫਸਲਾਂ ਦਾ ਜਿਹੜਾ ਨੁਕਸਾਨ ਹੋਇਆ ਸੀ ਹੜ੍ਹਾਂ ਦੇ ਪਾਣੀ ਦੇ ਨਾਲ, ਪੰਜਾਬ ਸਰਕਾਰ ਵੱਲੋਂ ਤਾਂ ਉਹ ਵੀ ਮੁਆਵਜ਼ਾ ਨਹੀਂ ਦਿੱਤਾ ਗਿਆ। ਕੌਣ ਸਹੀ ਹੈ, ਕੌਣ ਗਲਤ ਹੈ, ਆਉਣ ਵਾਲੇ ਦਿਨਾਂ